ਭਾਈ ਬਿਜੇ ਕਾ ਖਾਲਸਾ ਭਾਈ ਬਿਜੇ ਕੀ ਫਤਿਹ ਮੈਂ ਸਿਮਰਨਜੀਤ ਸਿੰਘਾਣ ਅਜ ਮਿਤੀ 28 ਮਈ ਨੂੰ ਸੰਗ੍ਰੋਹ ਤੋਂ ਖਾਲਸਾ ਪੰਥ ਲਿਬਨ ਇੱਕ ਛੋਟਾ ਜਿਹਾ ਸਿ냔 ਤੇ ਅਰਚ ਕਰ ਰਹੇ ਹਾਂ ਕਿ ਸਿਗਨ ਨੂੰ ਬਣਾਉਣਾ ਚਾਹੀਦਾ ਮੈਂ 40 ਸਾਲ ਤੋਂ ਸੇਵਾ ਕਰਦਾ ਰਿਹਾ ਹਾਂ ਨਾ ਅੱਗੇ ਦੇਖਿਆ ਨਾ ਪਿੱਛੇ ਦੇਖਿਆ ਕਈ ਆਏ ਕਈ ਛੱਲੇ ਗਏ ਐ ਬਾਦਲਨ ਨਾਲ ਰਲ ਗਏ ਐ ਕਾਂਗਰਸ ਨਾਲ ਰਲ ਗਏ ਐ ਬੀਜੇਪੀ ਆਰਐਸਐਸ ਨਾਲ ਰਲ ਗਏ ਐ ਪਰ ਸੰਤ ਜਨਰਲ ਸਿੰਘ ਪਿੰਰਵਾਲਾਂ ਦੀ ਅਥਾ ਮੀਟਿੰਗ ਤੋਂ ਬਾਅਦ ਸਾਡੀ ਪਾਰਟੀ ਬਿਲਕੁਲ ਉਹ ਸੋਚ ਦੁੱਟੇ ਜਨਰੇ ਰਹੀ ਹੈ ਅਸੀਂ ਕਿਸੇ ਦੇ ਨਾਲ ਫੈਸਲਾ ਨਹੀਂ ਕੀਤਾ ਸਿਰਫ ਪੰਥ ਦੇ ਨਾਲ ਫੈਸਲਾ ਕੀਤਾ ਹੋਇਆ ਤੇ ਆਖਰੀ ਪਲ ਤੱਕ ਜਿੰਨਾ ਚਿਰ ਸਾਹ ਹੈਗੇ ਆ ਜਿਉਂਦੇ ਆ ਉਹਨਾਂ ਚਿਰ ਪੰਥ ਦੇ ਨਾਲ ਨਿਭਾ ਕੇ ਜਾਵਾਂਗੇ ਇਹ ਪੱਕੀ ਗੱਲ ਹੈ ਪੰਥ ਜਿਉਂਦਰਾ ਹੁੰਦਾ ਹੈ ਅਸੀਂ ਮਾਣਦੇ ਹਾਂ ਕਿ ਅਸੀਂ ਪੰਛ ਨੂੰ ਹਮੇਸ਼ਾ ਜਿਉਂਦੇ ਰੱਖਿਆ ਜੋ ਆਕਾਦੀ ਦਲ ਦਾ ਉਸੂਲ ਹੈ ਵਾਹਿਬ ਦੀ ਕਲਚਰ ਵਾਹਿਬ ਦੀ ਇੱਜ਼ਤ ਹੈ